ਦੀਆਂ ਗਲੀਆਂ ਦੇ ਵਿੱਚ Poland ਦੇ ਨਜ਼ਾਰੇ ਲੈਂਦਾ ਹੋਇਆ ਤੇ ਸਾਡੀ ਅੱਜ ਲਾਸਟ ਨਾਈਟ ਹੈ ਇੱਥੇ। ਸਨੀ ਇੰਜੋਏ ਕਰਦਾ ਹੋਇਆ। ਗਹਿਰਾਂ ਨਾਲ ਪੀਂਘਾਂ ਝੂਟਦੀ ਹੈ, ਦੱਸ ਅਸੀਂ ਹੁਲਾਰਾ ਕਿਉਂ ਦਈਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੈ ਕੇ ਆਏ ਆਪਾਂ ਤੁਹਾਨੂੰ ਨਵੇਂ ਬਲੌਗ ਦੇ ਨਾਲ ਤੇ Poland ਦੇ Lodz ਸ਼ਹਿਰ ਦੀ ਨਾਈਟ ਲਾਈਫ ਤੁਹਾਨੂੰ ਦਿਖਾਉਂਦੇ ਆ, ਆਜੋ। ਤੇ ਬਹੁਤ ਹੀ ਵਧੀਆ Poland city ਦੀ ਨਾਈਟ ਲਾਈਫ ਦੇਖ ਸਕਦੇ ਤੁਸੀਂ। ਵਿਊ ਬਹੁਤ ਹੀ ਘੈਂਟ ਵਿਊ ਆ। ਰਾਤ ਦਾ ਡਿਨਰ ਕਰ ਰਹੇ ਆ ਲੋਕ। ਹੋਟਲ ਬਹੁਤ ਹੀ ਘੈਂਟ ਬਣੇ ਹੋਏ ਆ ਸਾਈਡਾਂ ਤੇ ਤੇ ਇੱਥੋਂ ਦੇ ਪੱਬ ਆ। ਰਸ਼ ਦੇਖੋ ਤੁਸੀਂ, ਚੈੱਕ ਕਰੋ, ਰਸ਼ ਵੀ ਇੱਥੇ ਬਹੁਤ ਜ਼ਿਆਦਾ ਹੈ।
ਸੌਰੀ।
ਓਕੇ, ਆਪਾਂ ਇੱਧਰ ਗਏ ਸੀ ਨਾ।
ਹੂੰ
ਹਾਂਜੀ ਰੋਬਿਨ ਭਾਜੀ, ਕਿੱਦਾਂ ਲੱਗੀ ਤੁਹਾਨੂੰ ਨਾਈਟ ਲਾਈਫ Lodz ਦੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ, ਬਹੁਤ ਵਧੀਆ। ਲੋਕੀ ਇੰਜੋਏ ਕਰਨ ਡਏ ਆ, ਫ੍ਰੀ ਮਾਈਂਡਡ ਆ ਸਾਰੇ ਤੇ ਅਸੀਂ ਵੀ ਨਾਲ ਘੁੰਮ ਫਿਰ ਰਹੇ ਹਾਂ। Poland ਦੀਆਂ Lodz ਸ਼ਹਿਰ ਦੀਆਂ ਗਲੀਆਂ ਘੁੰਮ ਰਹੇ ਹਾਂ ਅਸੀਂ ਤੇ ਡਿਨਰ ਕਰਕੇ ਹੁਣੇ ਹੀ ਰੈਸਟੋਰੈਂਟ ਤੋਂ ਨਿਕਲੇ ਸੀ।
ਅੱਜ ਪੰਜਾਬੀ
ਤੇ ਅੱਜ ਪੰਜਾਬੀ ਰੈਸਟੋਰੈਂਟ ਸੀ ਜੋ ਕਿ ਤੇ ਤੇ ਦਸ ਦਿਨ ਬਾਅਦ ਅਸੀਂ ਦਾਲ ਸਬਜ਼ੀ ਤੇ ਰੋਟੀ ਖਾ ਕੇ ਦੇਖੀ ਆ।
ਉਹ ਇਸ ਤੋਂ ਪਹਿਲੇ ਬਲੌਗ ਦੇ ਵਿੱਚ ਦਿਖਾਇਆ ਇਹਨਾਂ ਨੂੰ ਆਪਾਂ।
ਇਹ ਤਾਂ ਅੰਗਰੇਜ਼ਾਂ ਵਾਲਾ ਫੂਡ ਖਾਣ ਡਏ ਸੀ ਦਸ ਦਿਨ ਤੋਂ। ਤੇ ਹੁਣੇ ਹੀ ਅਸੀਂ ਰੈਸਟੋਰੈਂਟ ਚੋਂ ਨਿਕਲੇ ਆ ਤੇ ਹੋਟਲ ਨੂੰ ਜਾ ਰਹੇ ਆ। ਤੁਸੀਂ ਕਰੋ ਇੰਜੋਏ ਤੇ ਓਕੇ। ਲਓ ਜੀ, ਤੁਸੀਂ ਦੇਖ ਸਕਦੇ ਆ ਵਿਊ ਰਾਤ ਦਾ। ਦੇਖੋ ਟਿਮਟਮਾਉਂਦੀਆਂ ਲਾਈਟਾਂ ਤੇ ਹਾਂ ਸਨੀ ਵੀਰ ਸਾਡਾ ਇੰਜੋਏ ਕਰਦਾ ਹੋਇਆ Lodz ਦੀਆਂ ਗਲੀਆਂ ਦੇ ਵਿੱਚ Poland ਦੇ ਨਜ਼ਾਰੇ ਲੈਂਦਾ ਹੋਇਆ ਤੇ ਸਾਡੀ ਅੱਜ ਲਾਸਟ ਨਾਈਟ ਹੈ ਇੱਥੇ।
ਇੱਕ ਇਹਨਾਂ ਦੀ ਸਜਾਵਟ ਵੀ ਬਹੁਤ ਵਧੀਆ ਹੁੰਦੀ ਹੈ। ਇਹ ਦੇਖੋ, ਇੱਕ ਪੀਂਘ ਬਣਾਈ ਹੈ, ਬਾਹਲੀ ਜ਼ਬਰਦਸਤ ਆ। ਆ ਬੰਦ ਕਰ, ਹਾਂ ਆ ਬੰਦ ਕਰ।
ਸਨੀ ਇੰਜੋਏ ਕਰਦਾ ਹੋਇਆ। ਗਹਿਰਾਂ ਨਾਲ ਪੀਂਘਾਂ ਝੂਟਦੀ ਏ, ਦੱਸ ਅਸੀਂ ਹੁਲਾਰਾ ਕਿਉਂ ਦਈਏ, ਤੂੰ ਬਾਤ ਸੁਣਾਵੇ ਹੋਰਾਂ ਦੀ।
ਆਪਾਂ ਹੁਲਾਰਾ ਲੈਣਾ ਹੀ ਨਹੀਂ।
ਯਾ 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 ਯਾ, ਸਹੀ ਗੱਲ ਹੈ।
ਖਾਣਾ ਕੁਛ?
ਨੋ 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 ਨੋ, ਆਈ ਐਮ ਫੁੱਲ। ਹੁਣੇ ਤਾਂ ਰੈਸਟੋਰੈਂਟ ਚੋਂ ਖਾਣਾ ਖਾ ਕੇ ਨਿਕਲੇ ਆਪਾਂ। ਇੰਡੀਅਨ ਫੂਡ ਦਸਾਂ ਦਿਨਾਂ ਬਾਅਦ ਸਾਨੂੰ ਮਿਲਿਆ, ਜਗ੍ਹਾ ਹੈ ਨਹੀਂ।
ਜਗ੍ਹਾ ਹੈ ਨਹੀਂ ਵੈਸੇ ਵੀ।
ਠੀਕ ਹੈ ਜੀ, ਹੁਣ ਤਾਂ ਜਾ ਕੇ ਆਪਾਂ ਰੈਸਟ ਕਰ ਰਹੇ ਹਾਂ।
ਆ ਸਾਈਕਲ ਤੇ ਡਿਲੀਵਰੀ ਹੁੰਦੀ ਆ ਰੈੱਡ ਬੁੱਲ।
ਉਹ ਦੇਖੋ ਜੀ, ਬੰਦੇ ਆਪਣੇ ਰੈੱਡ ਬੁੱਲ ਵਾਲੇ, ਆਪਣੇ ਜਿੱਦਾਂ ਆਪਣੀ ਜਮਾਟੋ ਆ, ਉਦਾਂ ਬੰਦੇ ਆਰਡਰ ਦਿੰਦੇ ਆ ਤੇ।
ਹਾਂ, ਦੱਸਿਓ ਦੋਸਤੋ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਲੋਰਡਸ ਸ਼ਹਿਰ ਕਿੱਦਾਂ ਦਾ ਲੱਗਿਆ ਤੇ ਇੱਥੇ ਕਿੱਦਾਂ ਦਾ ਵੈਦਰ ਲੱਗਿਆ ਤੁਹਾਨੂੰ, ਕਿੱਦਾਂ ਦੀ ਸਫਾਈ ਆ। ਆਪਣਾ Poland ਦਾ ਲਾਸਟ ਬਲੌਗ ਸੀ, ਅੱਗੇ ਆਪਾਂ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ ਇੰਡੋਨੇਸ਼ੀਆ। ਜੇ ਇੰਡੀਆ ਦਾ ਕੋਈ ਬਲੌਗ ਬਣਿਆ ਤੇ ਕਿਸੇ ਵੀ ਜਗ੍ਹਾ ਦਾ ਜ਼ਰੂਰ ਬਣਾਵਾਂਗੇ। ਬਾਕੀ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਆਪਾਂ ਇੰਡੋਨੇਸ਼ੀਆ ਦੀ ਧਰਤੀ ਤੇ। ਓਕੇ, ਮਿਲਦੇ ਆ ਫਿਰ, ਬਾਏ ਬਾਏ।